ਸੋ ਸਸਫਲ ਦਿਮਾਂ ਪਪਿੰਦਰ ਗਰੇਵਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ ਗੁਰਦਾਸਪੁਰ ਈਰੇ ਦੇ ਵਿੱਚ ਆ ਔਰ ਚਿਮਨ ਸਾਹਿਬ ਸਾਡੇ ਨਾਲ ਆ ਸੋ ਚਿਮਨ ਸਾਹਿਬ ਚੱਲ ਰਿਹਾ ਜੀ ਪੂਰਾ ਜੋਰ ਜੀ ਇੱਕ ਬੜੀ ਖੁਸ਼ੀ ਹੈ ਅੱਜ ਸੱਤ ਜਲਸੇ ਆ ਦੋ ਤਾਂ ਹੋ ਗਏ ਔਰ ਬਹੁਤ ਹੀ ਚੜਦੀ ਕਲਾ ਵਾਲਾ ਮਾਹੌਲ ਮੈਂ ਸਰਦਾਰ ਗੁਰਬਚਨ ਸਿੰਘ ਬੱਬੇਹਾੜੀ ਸਾਹਿਬ ਦਾ ਸਾਰੀ ਇਹਨਾਂ ਦੀ ਟੀਮ ਦਾ ਧੰਨਵਾਦ ਕਰਦਾ ਔਰ ਭਾਵੇਂ ਗਰਮੀ ਵੀ ਸਿਕਰਾਂ ਦੀ ਆ ਹਾਲੇ ਕੰਮ ਦਾ ਵੀ ਜੋਰ ਹੈਗਾ ਪਰ ਫਿਰ ਵੀ ਐਡੀ ਵੱਡੀ ਗਿਣਤੀ ਦੇ ਵਿੱਚ ਸਾਰੇ ਜਿਹੜੇ ਪਿੰਡ ਦੇ ਬਹੁਤ ਬਰਸ ਸੱਜਣਾ ਦਾ ਆਉਣਾ ਬੀਬੀਆਂ ਦਾ ਆਉਣਾ ਨੌਜਵਾਨਾਂ ਦਾ ਆਉਣਾ ਇਹ ਬੜਾ ਸ਼ੁਭ ਸੰਕੇਤ ਹੈ ਔਰ ਕਾਂਗਰਸ ਦੇ ਵਿਸ਼ਵਾਸ ਘਾਤ ਨੂੰ ਵੀ ਲੋਕੀ ਦੁਬਾਰਾ ਚੰਗੀ ਤਰ੍ਹਾਂ ਉਹਨਾਂ ਨੂੰ ਸਜ਼ਾ ਦੇਣੀ ਚਾਹੁੰਦੇ ਸੋ ਤਾਂ ਅਕੀਮ ਸਾਹਿਬ ਜੀ ਗੱਲ ਕੀਤੀ ਜਾਵੇ ਵੋਟਾਂ ਦੀ ਸੱਤ ਗੀੜਾਂ ਦੇ ਵਿੱਚ ਪਈਆਂ ਪਰ ਪੰਜਾਬ ਲਈ ਸਪੈਸ਼ਲੀ ਜਿਹੜਾ ਜੂਨ ਦਾ ਮਹੀਨਾ ਜੀ ਉਹ ਇੱਕ ਤੋਂ ਜਿਹੜੀ 6 ਤਰੀਕ ਸੀ ਸਾਨੂੰ ਉਹ ਕਦੇ ਨਾ ਭੁੱਲਣ ਵਾਲਾ ਜਿਹੜਾ ਸਾਨੂੰ ਜ਼ਖਮ ਦਿੱਤਾ ਗਿਆ ਤੁਸੀਂ ਕੀ ਕਹਿਣਾ ਚਾਹੋਗੇ ਕੀ ਜਿਹੜਾ ਸੈਂਟਰ ਗਵਰਨਮੈਂਟ ਜਾਂ ਜਿਹੜਾ ਇਲੈਕਸ਼ਨ ਕਮਿਸ਼ਨ ਉਹਨੂੰ ਪਤਾ ਨਹੀਂ ਸੀ ਵੀ ਇਹ ਪੰਜਾਬ ਲਈ ਇਹ ਇੱਕ ਬੜਾ ਹੀ ਜਿਹੜਾ ਮਤਲਬ ਸਾਈਡ ਪਾਰਟ ਆ ਉਹ ਦਿਨਾਂ ਦੇ ਵਿੱਚ ਫਿਰ ਉਸ ਦਿਨਾਂ ਦੇ ਵਿੱਚ ਸਪੈਸ਼ਲੀ VOTING ਰੱਖਣੀ ਕੀ ਕਹਿਣਾ ਚਾਹੋਗੇ ਇਹ ਚੰਗੀ ਗੱਲ ਆ ਅਸੀਂ ਤਾਂ ਕਿਹਨੇ ਇਲੈਕਸ਼ਨ ਕਮਿਸ਼ਨ ਤਾਂ ਰੂਟੀਨ 'ਚ ਇਲੈਕਸ਼ਨਾਂ ਕਰਾਉਂਦਾ ਸਾਰੇ ਦੇਸ਼ ਦੀ ਜਿਹੜੀ ਹੈਗੀ ਆ ਜਿਹੜੀ ਆ ਇਲੈਕਸ਼ਨ ਤੈਹ ਹੁੰਦੀ ਹੈ ਸਾਰੀਆਂ ਸਟੇਟਾਂ ਦੀ ਤੈਹ ਹੁੰਦੀ ਹੈ ਉਸ ਰੋਸਟਰ ਦੇ ਵਿੱਚ ਸਾਡੀ ਕੁਦਰਤੀ ਡੇਟ 1 ਜੂਨ ਹੈ ਇਹਦਾ ਅਸੀਂ ਕੁਦਰਤ ਦਾ ਧੰਨਵਾਦ ਕਰਦੇ ਹਾਂ ਕਿ ਉਸ ਦਿਨ ਆਈ ਹੈ ਜਿਸ ਦਿਨ ਦਾ ਲੋਕੀ ਬਦਲਾ ਲੈਣਾ ਪਹਿਲਾਂ ਵੀ ਕਾਂਗਰਸ ਤੋਂ ਚਾਹੁੰਦੇ ਸੀ ਇਤਿਹਾਸਿਕ ਦਿਨਾਂ ਦੀ ਮਹੱਤਤਾ ਹੁੰਦੀ ਕਿਉਂਕਿ ਸਚਕੰਡ ਸ੍ਰੀ ਹਰਮੰਦਰ ਸਾਹਿਬ ਉਹ ਸਥਾਨ ਹੈ ਜਿੱਥੋਂ ਚੌਵਰਨਾ ਨੂੰ ਸੰਜਾ ਉਪਦੇਸ਼ ਜਿਹੜਾ ਗੁਰੂ ਸਾਹਿਬ ਨੇ ਦਿੱਤਾ ਔਰ ਸਾਰੇ ਧਰਮ ਦੇ ਲੋਕ ਉਥੇ ਨਤਮਸਤਕ ਹੁੰਦੇ ਇਸ ਕਰਕੇ ਛੋਟੀ ਜੀ ਗੱਲ ਨਹੀਂ ਸੀ ਇੰਡੀਆ ਵੱਡੀਆਂ ਸ਼ਹੀਦੀਆਂ ਹੋਈਆਂ ਤੇ ਉਹ ਦਿਨ ਆ ਰਿਹਾ ਔਰ ਕੁਦਰਤੀ ਕੈਂਡੀਡੇਟ ਉਸ ਪਰਿਵਾਰ ਚੋਂ ਹੈ ਜਿਨ੍ਹਾਂ ਨੇ ਉਸ ਵੇਲੇ ਸਵਾਗਤ ਕੀਤਾ ਸੀ ਦਾਵਾ ਸਾਹਿਬ ਦੇ ਪਿਤਾ ਜੀ ਨੇ ਉਸ ਵੇਲੇ ਇੰਦਰਾ ਗਾਂਧੀ ਦਾ ਧੰਨਵਾਦ ਕੀਤਾ ਸੀ ਕਿ ਕੰਮ ਬਹੁਤ ਪਹਿਲਾਂ ਹੋਣਾ ਚਾਹੀਦਾ ਸੀ ਇਸ ਕਰਕੇ ਲੱਡੂ ਵੰਡਣ ਵਾਲਿਆਂ ਨੂੰ ਵੀ ਸੰਗਤ ਨੇ ਸਜ਼ਾ ਦੇਣੀ ਹੈ ਉਹ ਦਿਨ ਕੁਦਰਤੀ ਆ ਗਿਆ ਸੋ ਬੱਬੇ ਵਾਲੀ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ ਅੱਜ ਤੁਸੀਂ ਇਹਨਾਂ ਦੇ ਨਾਲ ਆ ਤੁਹਾਡੇ ਪੰਡ ਨੇ ਚੀਪ ਪਾਰਲੀਮੈਂਟਰੀ ਸੈਕਟਰੀ ਰਹੇ ਹਾਂ ਤੁਸੀਂ ਕੀ ਕਹਿਣਾ ਚਾਹੋਗੇ ਜੀ ਲੋਕ ਕਿਵੇਂ ਪੱਪਾਂ ਪਰ ਹੋਏ ਦੇਖੋ ਲੋਕ ਬੜਾ ਵੱਡਾ ਹੰਗਾਰਾ ਦੇ ਰਹੇ ਨੇ ਪਿਛੇ ਲੋਕਾਂ ਨੇ ਦੋਹਾਂ ਪਾਰਟੀਆਂ ਨੂੰ ਵੇਖ ਲਿਆ ਸੋ ਇਸ ਕਰਕੇ ਲੋਕਾਂ ਮੰਨ ਬਣਾਇਆ ਕਿ ਸ਼ਰੋਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜਿਹੜੀ ਪੰਜਾਬ ਦੀ ਗੱਲ ਕਰ ਸਕਦੀ ਹੈ ਤੇ ਕੈਂਡੀਡੇਟ ਜਿਹੜੇ ਨੇ ਇਹ ਸਾਡੇ ਬੜੇ ਵਧੀਆ ਬੇਦਾਗ ਸਿਆਣੇ ਬੜੇ ਬਿਹੇ ਚੰਗੀ ਗੱਲ ਕਰਨ ਵਾਲੇ ਨੇ ਤੇ ਲੋਕ ਸੰਘ ਨੇ ਕਿ ਜੇ ਪਾਰਲੀਮੈਂਟ ਜਿਤਾ ਕੇ ਉਹਨੂੰ ਭੇਜਦੇ ਆ ਉੱਥੇ ਮੁੱਦਿਆਂ ਦੀ ਗੱਲ ਕਰਨਗੇ ਇਹ ਨਾ ਹੱਡਾ ਪਾਰਲੀਮੈਂਟ ਹਲਕੇ ਦੇ ਲੋਕਾਂ ਦੀ ਡਿਵੈਲਪਮੈਂਟ ਦੀ ਗੱਲ ਹੋਏਗੀ ਹੱਕਾਂ ਦੀ ਗੱਲ ਹੋਏਗੀ। ਸੋ ਬੜਾ ਵੱਡਾ ਹੰਗਾਰਾ ਮਿਲ ਰਿਹਾ। ਮੈਨੂੰ ਆਸ ਹੈ ਕਿ ਲੋਕੀ ਇਹਨੂੰ ਜਿਤਾ ਕੇ ਪਾਰਲੀਮੈਂਟ 'ਚ ਭੇਜੇ। ਵੱਡੀ ਵੀੜ ਨਾਲ ਜਿਤਾ ਕੇ ਭੇਜੋਗੇ ਜੀ? ਵੱਡੀ ਛੋਟੀ ਦੀ ਗੱਲ ਨਹੀਂ ਵੱਡੀ ਭੇਜਾਂਗੇ। ਧੰਨਵਾਦ ਜੀ। ਤੁਹਾਨੂੰ ਬੱਚਿਨ ਸਾਬ। ਸੋ ਇਹ ਸੰਨ ਦਲਜੀ ਸਿੰਘ ਚੀਮਾ ਜਿਨ੍ਹਾਂ ਨੇ ਕਿਹਾ ਬਈ ਲੋਕ ਪਪਾਂ ਪਰ ਹੋਏ ਨੇ ਔਰ 1 ਜੂਨ ਦਾ ਜਿਹੜਾ ਇਤਿਹਾਸਕ ਦਿਨ ਹੈ ਕਦੇ ਭੁਲਾਇਆ ਨਹੀਂ ਜਾ ਸਕਦਾ ਔਰ ਚੰਗੀ ਗੱਲ ਆ ਉਹ ਦਿਨ ਸਪੈਸ਼ਲੀ ਚੁਣਿਆ ਗਿਆ ਕਿਉਂਕਿ ਲੋਕਾਂ ਨੂੰ ਜਿਹੜੇ ਜ਼ਖਮਾਂ ਤੇ ਜਿਹੜਾ ਮਾਰਮਾ ਲੋਕਾਂ ਨੂੰ ਯਾਦ ਕਰਾਉਣਗੇ ਔਰ ਉਹਦੇ ਵਿੱਚ ਲੋਕ ਖਾਲੀ ਦਲ ਨੂੰ ਵੋਟਾਂ ਪਾਉਣਗੇ ਕਿਉਂਕਿ ਪੰਥਕ ਪਾਰਟੀ ਹੈ ਔਰ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਆ ਸੋ ਫਿਲਹਾਲ ਦੇ ਲਈ ਇੰਨਾ ਹੀ ਕੈਮਰਾਮੈਨ rahul ਦੇ ਨਾਲ ਭਗਵੰਦਰ ਗਰੇਵਾਲ ਡੇਲੀ ਪੋਸਟ ਪੰਜਾਬੀ ਅਰਦਾਸਪੁਰ